ਜੀ ਆ ਦੇਖ ਲੋ ਜੀ ਖਾਲਸਾ ਜੀ ਨੇਗੇ ਬਾਈ ਦਾ ਬਾਈ ਸਾਰਾ ਪਿੰਡ ਆਪਾਂ ਕਹੀਏ ਸੰਨ ਨਹੀਂ ਕਰਿਆ ਪਿਆ ਇਹ ਜੀ ਜਿਹੜੇ ਉਹ ਰੌਬੜ ਦੇ ਮਾਰਦੇ ਆ ਰੌਬੜ ਦੇ ਮਾਰ ਮਾਰਦੇ ਆ ਜੀ ਇਹ ਤੁਨਾਲੀ ਦਾ ਕੱਚਾ ਰੌਂਦ 12 ਬੋਰ ਦਾ ਇਹ ਤੁਨਾਲੀ ਦੇ ਨਾਲ ਫੈਰ ਹੋਇਆ ਤੁਨਾਲੀ ਦਾ ਕੱਚਾ ਰੌਂਦ 12 ਵਾਰ 12 ਬੋਰ ਦਾ ਹੁੰਦੇ ਸ਼ਰੇ ਬਾਈ ਹਾਂ ਉਹਦੇ ਸ਼ਰੇ ਦੇ ਲੱਜੇ ਵੇ ਆ ਦੇਖ ਲੋ ਬਾਈ ਯਾਰ ਇਦੂ ਉੱਤੇ ਕੀ ਆਪਾਂ ਕਹੀਏ ਬਾਕੀ ਬਾਈ ਆਪਣੀ ਛੜਦੀ ਗਲਾ ਬਾਈ ਦੀਪ ਸਿੰਘ ਨੂੰ ਇੱਥੇ ਰੱਖ ਕੇ ਬਾਈ ਅੱਗੇ ਚੱਲਦੇ ਪਏ ਆ ਠੀਕ ਹੈ ਜੀ ਆ ਤਾਂ ਆਪਾਂ ਤੇ ਇਹੀ ਗੱਲ ਮੈਂ ਗੱਡੀ ਦੇ ਮਗਰ ਬੈਨਰ ਵੀ ਲਵਾਇਆ ਬਾਈ ਦੀਪ ਸਿੰਘ ਉਹ ਥੋੜੀ ਕਾਲੀ ਗੱਡੀ ਉੱਥੇ ਥੋੜੀ ਜਿਹੀ ਹੈ ਹੈਨਾ ਆ ਗਿਆ ਠੀਕ ਹੈ ਠੀਕ ਹੈ ਬੈਨਰ ਵੀ ਲੈ ਕੇ ਆਏ ਆ ਬਾਈ ਦੀਪ ਸਿੱਧੂ ਨੂੰ ਸੋਚ ਦੇ ਵਿੱਚ ਨਾਲ ਲੈ ਕੇ ਜਾਵਾਂਗੇ ਪਰ ਅੱਜ ਜੇ ਬਾਈ ਦੀਪ ਹੁੰਦਾ ਨਾ ਉਹਨੂੰ ਮੱਖਰੀ ਦਿੱਲੀ ਹੋ ਗਈ ਬਿਲਕੁਲ ਬਾਈ ਗੱਲ ਹੀ ਮੱਖਰੀ ਹੋਣੀ ਸੀ ਬਾਈ ਕੱਲ ਵੀ ਯਾਦ ਆਈ ਬਾਈ ਦੀ ਅੱਜ ਵੀ ਆਈ ਇਹ ਗੱਲ ਬਾਈ ਲੱਖਾ ਆਇਆ ਸੀਗਾ ਮੇਰੀ ਜੂਨੇ ਗੱਡੀ ਦੇਖ ਲਈ ਮੇਰੀ ਗੱਡੀ ਦੇ ਵਿੱਚ ਬਾਈ ਦੀਪ ਸਿੱਧੂ ਦੀ ਫੋਟੋ ਲੱਗੀ ਹੋਈ ਹੈ ਬਾਈ ਜੀ ਹਾਂਜੀ ਬਾਈ ਫੋਟੋ ਆਜ ਅਰਾ ਛੱਟੋ ਆਜ ਬਾਈ ਬਾਈ ਲੱਖਾ ਵੀ ਆਇਆ ਸੀਗਾ ਹਾਂਜੀ ਅੱਜ ਉਹਨਾਂ ਦੇ ਕੋਲ ਵੀ ਇਹ ਗੱਲ ਮੈਂ ਕਹੀ ਸੀ ਕਿ ਬਾਈ ਦੀਪ ਸਿੱਧੂ ਦੀ ਗੱਲ ਯਾਦ ਆਉਂਦੀ ਹੈ ਪਰ ਜਨ ਵਾਲਿਆਂ ਨੂੰ ਧਰਤੀ ਚਾਹੀਦੀ ਉੱਡਣ ਵਾਲਿਆਂ ਨੂੰ ਅਸਮਾਨ ਸਾਨੂੰ ਇਹ ਦੋਨੋਂ ਚਾਹੀਦੇ ਆ ਤੁਹਾਡੀ ਗੱਡੀ ਤੇ ਵੀ ਇਹੀ ਲਿਖਿਆ ਹੋਇਆ ਹੈ ਹਾਂਜੀ ਜਿੱਥੇ ਵੀ ਮਿਲਣਗੇ ਜਦੋਂ ਵੀ ਮਿਲਣਗੇ ਅਸੀਂ ਛੱਡਨੇ ਥੋੜੀ ਆ ਬਿਲਕੁਲ ਪਰ ਜਿਹੜੀਆਂ ਜਥੇਬੰਦੀਆਂ ਨੇ ਬਾਈ ਦੀਪ ਸਿੰਘ ਨੂੰ ਗਦਾਰ ਕਿਹਾ ਸੀ ਬਿਲਕੁਲ ਬਿਲਕੁਲ ਉਹ ਅੱਜ ਘਰੇ ਬੈਠੀ ਆ ਉਹ ਗਦਾਰ ਬਣ ਗਿਆ ਉਹਨਾਂ ਨੂੰ ਕੀ ਦੱਸਦਾ ਬਾਈ ਯਾਰ ਵੀ ਕਿਤੇ ਇਹ ਨਾ ਮੂਰੇ ਆ ਜਾਣ ਹਾਂਜੀ ਹਾਂਜੀ ਬਾਈ ਜਿਹੜੀਆਂ ਹੋਣ ਜਥੇਬੰਦੀਆਂ ਆਈਆਂ ਇਹ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਮੋਰਚਾ ਆਇਆ ਇਹ ਜਿਹੜਾ ਉਹ ਜੋਧੇ ਆਏ ਨੇ ਜਿਹੜੇ ਵਿਕੇ ਨਹੀਂ ਸੀ ਨਹੀਂ ਨਿਕਣਗੇ ਨਹੀਂ ਵਿਕਰਨਗੇ ਤੇ ਮੇਰੀ ਤੁਹਾਡੇ ਚੈਨਲ ਆਈ ਇੱਕ ਅਪੀਲ ਹੈ ਨੌਜਵਾਨ ਕਿਸਾਨਾਂ ਨੂੰ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ ਇਹ ਨਾ ਸੋਚੋ ਕਿ ਕੱਲੀ ਕਿਸਾਨਾਂ ਦੀ ਲੜਾਈ ਹੈ ਛੋਟਾ ਚੀਜ਼ ਵਪਾਰੀ ਦੁਕਾਨਦਾਰ ਚਾਹੇ ਜ਼ਿਮੀਂਦਾਰ ਹੈ ਵੱਡਾ ਹੋਵੇ ਮੋਦੀ ਨੇ 2024 ਚ ਜਿੱਤ ਕੇ ਪ੍ਰਧਾਨ ਮੰਤਰੀ ਦਾ ਅਹੁਦਾ ਖਤਮ ਕਰਕੇ ਰਾਸ਼ਟਰਪਤੀ ਖੁਦ ਬੰਨਾ ਤੇ ਰਾਸ਼ਟਰਪਤੀ ਰਾਜ ਲਾਗੂ ਕਰ ਦੇਣਾ ਵੋਟਿੰਗ ਬੰਦ ਹੋ ਜੇਗੀ ਐਂਦੀ ਮਿੰਟਰੀ ਹੋਊਗੀ ਐਂਦੀ ਪੁਲਿਸ ਹੋਊਗੀ ਜਿੰਦੂ ਮਰਜੀ ਫੜੇਗਾ ਜਿੰਨੂ ਮਰਜੀ ਛੱਡੇਗਾ ਅੰਬਾਨੀਆਂ ਤਾਂ ਦੀਆਂ ਨੂੰ ਰੇਲਵੇ ਵੇਚੇ ਫੇਰਪੋਰਟ ਵੇਚੇ ਫੇਰ ਸਭ ਕੁਝ ਵੇਚ ਦੂਗਾ ਤੁਹਾਨੂੰ ਲੇਬਰ ਬਣਾ ਕੇ ਇਹ ਛੱਡੂਗਾ ਹੁਣ ਮੌਕਾ ਹੈ ਭਰਾ ਮੇਰੇਓ ਘਰੇ ਬੈਠਣ ਦਾ ਸਮਾਂ ਨਹੀਂ ਬਾਹਰ ਨਿਕਲੋ ਲੜੋ ਮੈਨੂੰ ਮੇਰੇ ਡਾਕਟਰ ਨੇ ਮੈਨੂੰ ਕਿਹਾ ਸੀਗਾ ਤੁਹਾਡੇ ਸੱਟਾਂ ਬਹੁਤ ਨੇ ਤੁਹਾਡੇ ਯਾਨੀ ਕਿ 46 ਉਹਨਾਂ ਨੇ ਰੈਣੇ ਕੱਢੇ ਹੋਇਆ ਛਰੇ ਕੱਢਿਆ ਮੇਰੇ ਕਹਿੰਦੇ ਤੁਸੀਂ ਹਸਪੀਟਲ ਚ ਜਾਓ ਮੈਂ ਕਿਹਾ ਪ੍ਰਵਾਹ ਨਹੀਂ ਬਾਈ ਦੀਪ ਸਿੱਧੂ ਇੱਥੇ ਆ ਸਾਡੇ ਇਹ ਦੁਬਾਰਾ ਫੇਰ ਲੜਾਂਗੇ ਕੱਲ ਵੀ ਲੱਗੀ ਆ ਰਵੜ ਦੀ ਗੋਲੀ ਗੋਡੇ ਤੇ ਅੱਜ ਪਿੱਛੇ ਲੱਗੀ ਆ ਪ੍ਰਵਾਹ ਨਹੀਂ ਇਹ ਗੁਰੂਆਂ ਦੀ ਕਿਰਪਾ ਦੇ ਨਾਲ ਅਸੀਂ ਅੱਗੇ ਜਾਵਾਂਗੇ ਬਿਲਕੁਲ ਬਾਈ ਪ੍ਰਮਾਤਮਾ ਦੇ ਓਰਾ ਦੇ ਨਾਲ ਹੀ ਆ ਹਨਾ ਪ੍ਰਮਾਤਮਾ ਦੀ ਕਿਰਪਾ ਤੋਂ ਬਿਨਾ ਬਾਈ ਇਹ ਕੰਮ ਸੰਭਵ ਨਹੀਂ ਹੈਗਾ ਬਾਕੀ ਜਦੋਂ ਤੱਕ ਮਨ ਦੇ ਵਿੱਚ ਬਾਈ ਦੀਪ ਸਿੱਧੂ ਦੇ ਬਾਰੇ ਸੋਚਿਆ ਹੋਇਆ ਬਾਈ ਕੋਈ ਕਰਤ ਨਹੀਂ ਹੈ ਨਹੀਂ ਹਨਾ ਕਿਉਂ ਬਾਈ ਦੀਪ ਦੇ ਵੀ ਆਪਾਂ ਕਹੀਏ ਬਾਈ 10ਵੇਂ ਫਾਤਸ਼ਾਹ ਦਾ ਪਹਿਰਾ ਦੀਗਾ ਜਿਹੜਾ ਬਾਈ ਨੇ ਥੋੜੇ ਸਮੇਂ ਦੇ ਵਿੱਚ ਆ ਕੇ ਇੰਨਾ ਜਿਆਦਾ ਬਾਈ ਕੱਲ ਨੂੰ ਬਾਈ ਦੀਪ ਸਿੰਘੂ ਦੀ 15 ਫਰਵਰੀਨ ਵਰਸੀ ਵੀ ਆ ਬਾਈ ਇੱਥੇ ਮਨਾਵਾਂਗੇ ਬਿਲਕੁਲ ਬਾਈ ਜਰੂਰ ਮਨਾਵਾਂਗੇ ਨੌਜੋਣ ਵੀ ਰਾਂ ਲਾ ਕੇ ਇੱਕ ਮੈਂ ਗੱਲ ਹੋਰ ਕਹਿਣੀ ਚਾਹਣਾ ਪਿਛਲੀ ਵਾਰੀ ਜਦੋਂ ਬਾਈ ਦੀਪ ਸਿੰਘੂ ਨੇ ਨਿਸ਼ਾਨ ਸਾਬ ਚੜਾਇਆ ਸੀਗਾ ਲਾਲ ਕਿਲੇ ਦੇ ਕਈ ਜਥੇਬੰਦੀਆਂ ਨੇ ਕਹਿ ਦਿੱਤਾ ਕਿ ਇਹ ਜਿਹੜੇ ਨੌਜੋਣ ਗਏ ਸਾਡੇ ਨਹੀਂ ਮੈਂ ਅਸੀਂ ਹੁਣ ਕਹਿੰਦੇ ਆ ਪਿਛਲੀ ਵਾਰ ਦੀ ਗਲਤੀ ਨਹੀਂ ਕਰਨੀ ਜਿਹੜੇ ਨੌਜੋਣ ਇੱਥੇ ਆਏ ਆ ਤਹੇ ਮਾੜੇ ਕੰਮ ਚ ਵੀ ਅੱਗੇ ਲੱਗਣ ਚਾਹੇ ਚੰਗੇ ਚ ਲੱਗਣ ਦੀ ਕੋਸ਼ਿਸ਼ ਕਰਾਂਗੇ ਮਾੜਾ ਕੰਮ ਨਾ ਕਰਨ ਕਿਸੇ ਦੀ ਪ੍ਰੋਟੀਨ ਨੂੰ ਨੁਕਸਾਨ ਨਾ ਪਹੁੰਚਾਉਣ ਉਹ ਸਾਡੇ ਆ ਸਾਡੇ ਭਰਾ ਉਹਨੇ ਸਾਡੇ ਪੁੱਤਰ ਨੇ ਸਾਡੇ ਬਜ਼ੁਰਗ ਨੇ ਜਿਹੜੇ ਵੀ ਆਏ ਆ ਉਹ ਨੌਜਵਾਨ ਸਾਡੇ ਆ ਸਾਡੇ ਆ ਬਿਲਕੁਲ ਬਾਈ